ਤੇਰੇ ਕਰੰਟ ਲੱਗਣਾ, ਮੈਂ ਤੇਰੇ ਲੱਛਣ ਦੇਖ ਲੈ, ਤੈਨੂੰ ਕਰੰਟ ਲੱਗਣਾ ਆ। ਕੀ ਤੁਸੀਂ ਬਾਜ਼ਾਰ 'ਚ ਰੌਲਾ ਰੱਪਾ ਪਾਤਾ, ਸਾਰੇ ਦੁਕਾਨਦਾਰ ਪਰੇਸ਼ਾਨ ਹੋ ਗਏ। ਉਹ ਤੁਸੀਂ ਛਾਤੀਆਂ ਠੋ ਠੋ ਕੇ ਕਹਿੰਦੇ ਹੋ 100 ਰੁਪਏ ਦਾ ਸੂਟ ਲੈ ਜਾਓ, 100 ਰੁਪਏ ਦਾ ਸੂਟ ਲੈ ਜਾਓ, 100 ਰੁਪਏ ਦਾ ਸੂਟ ਲੈ ਜਾਓ। ਉਹ ਬਾਈ ਮਜ਼ਾਕ ਆ, 100 ਰੁਪਏ ਦਾ ਕੋਈ 1 ਮੀਟਰ ਨਹੀਂ ਹੁੰਦਾ।
ਅਸੀਂ ਪੰਜਾਬ ਦੇ ਲੋਕਾਂ ਦੇ ਫਾਇਦੇ ਕਰਨੇ ਆ। ਆਲ ਓਵਰ 5 ਮੀਟਰ ਸੂਟ 100 ਰੁਪਏ ਦਾ ਦੇਣਾ।
ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, 13 ਜੁਲਾਈ ਤੋਂ ਪਹਿਲਾਂ ਪਹਿਲਾਂ ਆ ਜਾਓ, ਲੈ ਜਾਓ 100 100 ਰੁਪਏ ਸੂਟ।
25 ਰੁਪਏ ਦਾ ਦੁਪੱਟਾ ਦੇਤਾ, ਪਿਓਰ ਜਾਰਜੱਟ ਦਾ ਦੁਪੱਟਾ।
ਚਾਹੇ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਬਰੀ ਦਾ ਲੈਣਾ, ਦੇਣ ਲੈਣ ਲਈ ਲੈਣਾ, ਚਾਹੇ ਆਪਣੇ ਪਾਉਣ ਲਈ ਲੈਣਾ, ਆ ਜਾਓ। 200 ਰੁਪਏ ਦਾ ਸੂਟ, ਸਿਰਫ 200 ਰੁਪਏ।
ਡਿਜੀਟਲ ਸੂਟ ਦੇਤਾ, ਬਾਟਮ ਨਾਲ ਪ੍ਰਿੰਟਡ ਲਾਤੀ, ਦੁਪੱਟਾ ਪੂਰਾ ਹਾਈ ਫਾਈ। ਬਾਜ਼ਾਰਾਂ 'ਚ 11 1100 ਦਾ, ਇੱਥੋਂ ਲੈ ਜਾਓ 550 ਦਾ।
ਆਹ ਦੇਖੋ, ਇੱਕ ਹੋਰ ਵੱਡੀ ਆਫਰ ਲਾਤੀ, ਜਿਹੜਾ ਬਾਜ਼ਾਰ 'ਚ 700 ਦਾ, ਇੱਥੇ 600 ਦੇ ਦੋ, 300 ਰੁਪਏ ਦਾ ਸੂਟ। ਚੱਕੋ, 3 300 ਚ ਲੈ ਜਾਓ।
4 ਦਿਨ ਮਿਲਨੇ ਆ। ਰਾਮਟੈਕਸ ਦਾ ਸੂਟ ਜਿਹੜਾ 1275 ਵਾਲਾ 850 ਰੁਪਏ ਦੇ ਵਿੱਚ ਪਿਓਰ ਦਾ ਦੁਪੱਟਾ ਲਾ ਕੇ ਦੇ ਰਿਹਾ ਰਾਮਟੈਕਸ ਦਾ ਸੂਟ।
ਉਹ ਰੈੱਡ ਸੂਟ ਚੈੱਕ ਕਰ ਲਓ, ਚੱਕੋ 1000 ਚ, 1000 ਚ ਵਿਆਹ ਸ਼ਾਦੀ ਦਾਜਬਰੀ ਵਾਲਾ ਕੱਪੜਾ ਲੈ ਜਾਓ। ਬਾਜ਼ਾਰ 'ਚ ਆ ਕੇ ਜਿਹੜਾ ਤੁਸੀਂ 2 ਪੀਸ ਕੋਟ ਪੈਂਟ 10-10 ਹਜ਼ਾਰ ਦਾ ਲੈਂਦੇ ਹੋ, ਸਾਡੇ ਕੋਲੋਂ ਸਿਰਫ 2995 ਚ ਲੈ ਜਾਓ। ਜਿਹੜਾ 3 ਪੀਸ ਕੋਟ ਪੈਂਟ 15-15 ਹਜ਼ਾਰ ਰੁਪਇਆ ਖਰਚਦੇ ਹੋ ਬਾਜ਼ਾਰ 'ਚ ਆ ਕੇ, ਸਾਡੇ ਕੋਲੋਂ 3760 ਚ ਲੈ ਜਾਓ, ਸਿਲਾਈ ਕਰਕੇ ਰੰਗ ਜਿੱਦਾਂ ਦਾ ਮਰਜ਼ੀ ਲੈ ਜਾਓ।
ਹੁਣ ਸਹਿਬਾ ਦੇ, ਰਾਮਟੈਕਸ ਦੇ, ਗੰਗਾ ਦੇ ਆਈਡੀਏ ਲੈ ਕੇ ਆ ਗਏ ਤੁਹਾਡੇ ਕੋਲ, ਡਿਜ਼ਾਈਨਰ ਪੀਸ ਲੈ ਕੇ ਆ ਗਏ ਆ। 15 1500 ਚ, 17 1700 ਰੁਪਏ ਦੇ ਵਿੱਚ ਲੈ ਜਾਓ ਤਗੜੇ ਤਗੜੇ ਬ੍ਰਾਂਡ। ਆਹ ਚੈੱਕ ਕਰੋ ਜੀ, ਕਿੰਨੀ ਹੈਵੀ ਡਰੈਸ ਹੈ। ਚਾਹੇ ਤੁਸੀਂ ਲੌਂਗ ਦੇ ਵਿੱਚ ਲੈਣੀ ਹੈ, ਚਾਹੇ ਤੁਸੀਂ ਸ਼ਰਾਰਾ ਗਰਾਰਾ ਲੈਣਾ, ਕਿੰਨਾ ਹੈਵੀ ਵਰਕ ਕੀਤਾ ਹੋਇਆ ਲੈਣਾ, ਜਾਂ ਤੁਸੀਂ ਨਵੇਂ ਸਟਾਈਲ ਡਿਜ਼ਾਈਨਰ ਪੀਸ ਲੈਣੇ ਆ ਜਾਗੋ ਪਾਰਟੀਆਂ ਵਾਸਤੇ, ਤੇ ਜਾਂ ਤੁਸੀਂ ਲੈਣੇ ਆ ਲਗਜ਼ਰੀ ਸ਼ਿਮਰ ਦੇ ਏ ਕਲਾਸ ਪੀਸ ਜਿਹੜੇ 15 15 20 20 ਹਜ਼ਾਰ ਦੇ 5 5 ਹਜ਼ਾਰ।
ਚੱਕੋ 2-2000 ਚ ਸੂਟ, ਉਹ ਨਹੀਂ ਦੇਣੇ ਕਿਸੇ ਨੇ। ਮੈਂ ਬਾਰ-ਬਾਰ ਤੁਹਾਨੂੰ ਕਹੀ ਜਾਂਦਾ, ਪਹੁੰਚਾਂ ਦੇ ਵੀ ਕੰਮ, ਬਾਹਾਂ ਤੇ ਵੀ ਕੰਮ।
ਲਗਜ਼ਰੀ ਡਿਜ਼ਾਈਨ ਫੁਲਕਾਰੀ 'ਚ ਰੈੱਡ, ਮਹਿਰੂਨ, ਮਜੰਟਾ, 500 ਰੁਪਏ ਤੋਂ ਲੈ ਕੇ 3000 ਰੁਪਏ ਤੱਕ ਘੁੰਗਰੂਆਂ ਵਾਲੀ ਫੁਲਕਾਰੀ ਆ ਗਈ ਹੈ।
ਉਹ ਇਦਾਂ ਦੇ ਕੁੜਤੇ ਪਜਾਮੇ ਜਿਹੜੇ ਸਿਲਾਈ ਕਰਕੇ ਤੁਸੀਂ 35 3500 ਚ ਲੈਂਦੇ ਹੋ, ਅਸੀਂ ਤੁਹਾਨੂੰ 1200 ਚ ਸਿਲਾਈ ਕਰਕੇ ਦੇ ਦਿਆਂਗੇ। ਅਸੀਂ 6500 7000 ਚ ਤੁਹਾਨੂੰ ਸ਼ੇਰਵਾਨੀ ਸਿਲਾਈ ਕਰਕੇ ਦੇ ਦਿਆਂਗੇ। ਸਾਡੇ ਕੋਲ ਪੱਗਾਂ ਦੇ ਵਿੱਚ ਸਭ ਤੋਂ ਵੱਡਾ ਬ੍ਰਾਂਡ ਆ Uncle Om, ਬੁੱਟਰ ਰੋਡ Qadian ਦੇ, ਜਿੱਥੇ 550 ਤੋਂ ਵੱਧ ਪੱਗਾਂ 'ਚ ਰੰਗ ਮਿਲਣੇ ਆ। ਰੰਗ ਫੇਟ ਹੋ ਜਾਵੇ, 3 ਮਹੀਨੇ 'ਚ ਬਦਲ ਕੇ ਨਵੀਂ ਲੈ ਜਾਓ, ਗਾਰੰਟੀ ਦਿੰਨੇ ਆ।
ਆ ਜਿਹੜਾ 10-10 ਹਜ਼ਾਰ ਵਾਲਾ ਸੂਟ ਦੇਣਾ ਤੁਹਾਨੂੰ ਸਿਰਫ 5000 ਰੁਪਏ ਦੇ ਵਿੱਚ।
ਇਹ ਦੇਖੋ ਜੀ, ਸਿਰਫ 4000 ਰੁਪਏ ਦਾ ਸੂਟ ਆ।
ਇਹ ਬਾਜ਼ਾਰਾਂ ਦੇ ਵਿੱਚ 20-20 ਹਜ਼ਾਰ ਦਾ ਸੂਟ ਵਿਕਦਾ ਹੈ ਭਾਜੀ।
ਸਾਡਾ ਰੇਟ 5750 ਆ। ਬਾਈ ਤੇਰੇ ਕਰੰਟ ਲੱਗਣਾ, ਤੇਰੇ ਕਰੰਟ ਲੱਗਣਾ, ਮੈਂ ਤੇਰੇ ਲੱਛਣ ਦੇਖ ਲੈ, ਤੈਨੂੰ ਕਰੰਟ ਲੱਗਣਾ ਆ। ਕੀ ਤੁਸੀਂ ਬਾਜ਼ਾਰ 'ਚ ਰੌਲਾ ਰੱਪਾ ਪਾਤਾ, ਸਾਰੇ ਦੁਕਾਨਦਾਰ ਪਰੇਸ਼ਾਨ ਹੋ ਗਏ। ਉਹ ਤੁਸੀਂ ਛਾਤੀਆਂ ਠੋ ਠੋ ਕੇ ਕਹਿੰਦੇ ਹੋ 100 ਰੁਪਏ ਦਾ ਸੂਟ ਲੈ ਜਾਓ, 100 ਰੁਪਏ ਦਾ ਸੂਟ ਲੈ ਜਾਓ, 100 ਰੁਪਏ ਦਾ ਸੂਟ ਲੈ ਜਾਓ। ਉਹ ਬਾਈ ਮਜ਼ਾਕ ਆ, 100 ਰੁਪਏ ਦਾ ਕੋਈ 1 ਮੀਟਰ ਨਹੀਂ ਹੁੰਦਾ। ਤੁਸੀਂ ਕਹਿੰਦੇ ਹੋ 5 ਮੀਟਰ ਦਾ ਸੂਟ 100 ਰੁਪਏ 'ਚ ਲੈ ਜਾਓ, ਰੰਗ ਵੀ ਉਹ 'ਚ ਕਾਫੀ ਦਈਏ ਨਾ, ਚੱਕਰ ਕੀ ਏ?
ਭਾਜੀ ਕੋਈ ਚੱਕਰ ਨਹੀਂ, ਅਸੀਂ ਪੰਜਾਬ ਦੇ ਲੋਕਾਂ ਦੇ ਫਾਇਦੇ ਕਰਨੇ ਆ। ਆਲ ਓਵਰ 5 ਮੀਟਰ ਸੂਟ 100 ਰੁਪਏ ਦਾ ਦੇਣਾ।
ਵੱਡੀ ਆਫਰ ਅਸੀਂ ਲੋਕਾਂ ਦੇ ਫਾਇਦੇ ਕਰਨੇ ਆ, ਅਸੀਂ ਆਮ ਦੁਕਾਨਦਾਰਾਂ ਵਾਂਗੂ ਲੁੱਟ ਨਹੀਂ ਕਰਨੀ। ਪੰਜਾਬ ਦੀ ਸਭ ਤੋਂ ਵੱਡੀ ਸੇਲ ਲੈ ਕੇ ਆ ਗਏ ਆ। 100 ਰੁਪਏ ਦਾ ਸੂਟ, ਡਿਜ਼ਾਈਨ ਜਿੰਨੇ ਮਰਜ਼ੀ, ਬਸ ਮਿਲਨੇ 4 ਦਿਨ, 4 ਦਿਨ, ਸਿਰਫ 4 ਦਿਨ, 4 ਦਿਨ ਮਿਲਣਾ। ਵੱਡੀ ਆਫਰ ਬੁੱਟਰ ਰੋਡ Qadian ਦੇ ਭਾਜੀ, ਸਿਰਫ 4 ਦਿਨ।
ਚਲੋ ਜੀ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, 13 ਜੁਲਾਈ ਤੋਂ ਪਹਿਲਾਂ ਪਹਿਲਾਂ ਆ ਜਾਓ, ਲੈ ਜਾਓ 100-100 ਰੁਪਏ ਸੂਟ, 100-100 ਰੁਪਏ ਸੂਟ ਲੈ ਜਾਓ, ਪ੍ਰਿੰਟ ਡਿਜ਼ਾਈਨ ਬਹੁਤ ਆ।
ਆਹ ਚੱਕੋ ਜੀ 25 ਰੁਪਏ ਦਾ ਦੁਪੱਟਾ, 25 ਰੁਪਏ ਦਾ ਦੁਪੱਟਾ ਦੇਤਾ, ਪਿਓਰ ਜਾਰਜੱਟ ਦਾ ਦੁਪੱਟਾ 25 ਰੁਪਏ ਦਾ। ਰੰਗ ਕਲਰ ਡਿਜ਼ਾਈਨ ਚੱਕੋ। ਹੁਣ ਜੋ ਰੇਟ ਦੇ ਰਹੇ ਆ, ਜੋ ਕੁਆਲਿਟੀ ਦੇ ਰਹੇ ਆ, ਪੰਜਾਬ 'ਚ ਕਿਸੇ ਤੋਂ ਨਹੀਂ ਦੇ ਹੋਣੀ।
ਬਾਈ ਰੀਸੇਲਰ ਵੀ ਆਉਣੇ ਆ, ਦੁਕਾਨਦਾਰ ਵੀ ਆਉਣੇ ਆ, ਫੇਰੀ ਲਾਉਣ ਵਾਲੇ ਵੀ ਆਉਣੇ ਆ, ਉਹਨਾਂ ਲਈ ਕੋਈ ਸਸਤੀਆਂ ਚੀਜ਼ਾਂ ਹੋਰ ਵੀ ਦਿਖਾਓ।
ਭਾਜੀ ਸਸਤੀਆਂ ਚੀਜ਼ਾਂ ਦਵਾਂਗੇ, ਵਧੀਆ ਚੀਜ਼ਾਂ ਦਵਾਂਗੇ। ਕਾਟਨ ਦਾ ਸੂਟ ਜਿਹੜਾ ਦੁਪੱਟੇ ਨਾਲ 400 ਦਾ ਮਿਲਦਾ, ਲਓ ਲੈ ਜਾਓ 200 ਰੁਪਏ ਦਾ।
200 ਰੁਪਏ ਦਾ ਸੂਟ ਆ।
ਬਿਲਕੁਲ ਭਾਜੀ 200 ਰੁਪਏ ਦਾ। ਆ ਦੁਪੱਟਾ ਹੀ ਚੈੱਕ ਕਰ ਲਾ, ਕੱਲਾ ਦੁਪੱਟਾ ਹੀ ਬਾਜ਼ਾਰਾਂ 'ਚੋਂ 200 ਦਾ ਮਿਲਣਾ, ਅਸੀਂ ਸੂਟ ਨਾਲ ਪ੍ਰਿੰਟਡ ਬਾਟਮ ਲਾ ਕੇ ਦਈਏ ਨੇ।
ਉਹ ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ, ਸਿੱਧਾ ਹੀ Uncle Om ਬੁੱਟਰ ਰੋਡ Qadian ਆ ਜਾਓ। 4-400, 5-500 ਵਾਲੇ ਸੂਟ 2-200 ਚ ਲੈ ਜਾਓ। ਰੱਖੜੀ ਤੇ ਬਹੁਤ ਵੱਡੀ ਆਫਰ ਲਾਤੀ। ਚਾਹੇ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਬਰੀ ਦਾ ਲੈਣਾ, ਦੇਣ ਲੈਣ ਲੈਣਾ, ਚਾਹੇ ਆਪਣੇ ਪਾਉਣ ਲਈ ਲੈਣਾ, ਆ ਜਾਓ। 200 ਰੁਪਏ ਦਾ ਸੂਟ, ਸਿਰਫ 200 ਰੁਪਏ ਦਾ ਸੂਟ।
ਆਹ ਚੱਕੋ ਭਾਜੀ ਡਿਜੀਟਲ ਸੂਟ ਦੇਤਾ, ਬਾਟਮ ਨਾਲ ਪ੍ਰਿੰਟਡ ਲਾਤੀ, ਦੁਪੱਟਾ ਪੂਰਾ ਹਾਈ ਫਾਈ। ਬਾਜ਼ਾਰਾਂ 'ਚ 1100-1100 ਦਾ, ਇੱਥੋਂ ਲੈ ਜਾਓ 550 ਦਾ, ਮਤਲਬ 1100 ਰੁਪਏ ਦੇ ਦੋ ਭਾਜੀ, 1100 ਰੁਪਏ ਦੇ ਦੋ।
ਓਏ ਆਹ ਦੇਖੋ, ਇੱਕ ਹੋਰ ਵੱਡੀ ਆਫਰ ਲਾਤੀ, ਜਿਹੜਾ ਬਾਜ਼ਾਰ 'ਚ 700 ਦਾ, ਇੱਥੇ 600 ਦੇ ਦੋ, 300 ਰੁਪਏ ਦਾ ਸੂਟ। ਚੱਕੋ, 3-300 ਚ ਲੈ ਜਾਓ, 3-300 ਚ ਸੂਟ ਲੈ ਜਾਓ, ਸਿਰਫ 3-300 ਦੇ ਵਿੱਚ ਸੂਟ ਲੈ ਜਾਓ। ਵੱਡੀਆਂ ਆਫਰਾਂ ਲਾਤੀਆਂ 13 ਜੁਲਾਈ ਦਿਨ ਐਤਵਾਰ ਤੱਕ।
ਦੇਖੋ ਜੀ ਕਾਟਨ ਦੇ ਸੂਟ ਜਿਹੜੇ ਬਾਜ਼ਾਰਾਂ 'ਚ 1-1000 ਰੁਪਏ ਦੇ ਮਿਲਦੇ, ਲੈ ਜਾਓ 5-500 ਰੁਪਏ ਦੇ ਵਿੱਚ। ਬਹੁਤ ਵਧੀਆ ਡਿਜ਼ਾਈਨ, ਬਹੁਤ ਵਧੀਆ ਕਾਟਨ। ਦਿਨ ਸਿਰਫ 4 ਰਹਿ ਗਏ ਆ, 4 ਦਿਨ ਮਿਲਨੇ ਆ। ਰਾਮਟੈਕਸ ਦਾ ਸੂਟ ਜਿਹੜਾ 1275 ਵਾਲਾ 850 ਰੁਪਏ ਦੇ ਵਿੱਚ ਪਿਓਰ ਦਾ ਦੁਪੱਟਾ ਲਾ ਕੇ ਦੇ ਰਿਹਾ ਰਾਮਟੈਕਸ ਦਾ ਸੂਟ। ਹੁਣ ਬੁਟੀਕਾਂ ਵਾਲੇ ਆਹ ਚੱਕੋ ਭਾਜੀ, ਸੋਲੋ ਸੂਟ ਬਾਜ਼ਾਰ ਦੇ ਵਿੱਚ 1500 ਤੋਂ ਘੱਟ ਨਹੀਂ ਜੇ ਮਿਲਦਾ, ਆ ਲੋ ਲਿਖ ਕੇ ਲਾਤਾ 850 ਰੁਪਏ ਦਾ।
ਉਹ ਕਢਾਈਆਂ ਵਾਲੇ ਸੂਟ ਲੈ ਜਾਓ।
ਲਓ ਜੀ
ਓਏ ਆਹ ਦੇਖੋ, ਚੀਜ਼ਾਂ ਦਾ ਚੈੱਕ ਕਰੋ, ਚਾਹੇ ਇਹਦਾ ਕੋਈ 1500 ਮੰਗੇ, ਚਾਹੇ 1700 ਮੰਗੇ, ਸਾਡੇ ਕੋਲੋਂ 1500 ਦੇ ਲੈ ਜਾਓ ਦੋ, 750 ਰੁਪਏ ਦਾ ਸੂਟ ਕਰਤਾ।
ਬਿਲਕੁਲ ਭਾਜੀ। ਭਾਜੀ ਹੁਣ ਰੱਖੜੀ ਦੇ ਪਤਾ ਕੀ ਹੋਣੇ ਆ, ਲੋਕਾਂ ਦੀਆਂ ਲੁੱਟਾਂ ਹੋਣੀਆਂ ਬਾਜ਼ਾਰਾਂ 'ਚ, ਸ਼ਰੇਆਮ ਲੁੱਟਾਂ ਹੋਣੀਆਂ। ਆਹ ਸੂਟ ਦੁਕਾਨਦਾਰਾਂ ਨੇ 2-2000 ਰੁਪਏ ਦਾ ਦੇਣਾ, ਪਰ ਅਸੀਂ ਦੇਣਾ ਸਿਰਫ 850 ਰੁਪਏ ਦਾ, 850 ਰੁਪਏ ਦਾ ਸੂਟ ਦੇਣਾ ਭਾਜੀ। ਬਾਜ਼ਾਰਾਂ ਦੇ ਵਿੱਚ ਹੁਣ ਜਾ ਕੇ ਲੁੱਟਾਂ ਨਾ ਕਰਾਓ, ਆ ਜਾਓ Uncle Om ਬੁੱਟਰ ਰੋਡ Qadian. ਨਾ ਟਾਂਡਾ, ਨਾ ਦਸੂਹਾ, ਨਾ ਮੁਕੇਰੀਆਂ, ਚੀਕਾਂ ਮਾਰ ਕੇ ਕਹੀ ਇਹਨੇ ਆ ਜਾਓ ਬੁੱਟਰ ਰੋਡ Uncle Om ਤੇ ਵੈਰਾਈਟੀਆਂ ਬਥੇਰੀਆਂ, ਕਿਉਂਕਿ ਚੈਲੰਜ ਕਰਕੇ ਦਿੰਦੇ ਸੌਦਾ। ਪ੍ਰਿੰਟ ਦੀ ਕਾਟਨ ਦੇ ਰਹੇ ਆ। ਆਹ ਲੈ ਜਾਓ ਕੱਪੜੇ ਕਾਟਨ ਦੇ ਜਿਹੜੇ ਬਾਜ਼ਾਰਾਂ 'ਚ ਤੁਸੀਂ 2-2000 ਦੇ ਸੂਟ ਲਿੱਤੇ 1-1000 ਦੇ। ਆਹ ਜਾਮ ਦੀਆਂ ਕਢਾਈਆਂ ਉਹ ਰੱਖੜੀਆਂ ਤੇ ਭੈਣਾਂ ਦੇ ਡਬਲ ਫਾਇਦੇ ਕਰਤੇ। 2000 ਵਾਲਾ ਸੂਟ ਅਸੀਂ ਵੀ 1500 ਰੁਪਏ ਦਾ ਕਰਤਾ। ਦਿਨ ਸਿਰਫ 4 ਦਿਨ, ਸਿਰਫ 4 ਦਿਨ, ਸਿਰਫ 4।
ਉਹ ਚਾਹੇ ਕੋਈ 2000 ਮੰਗ ਲਵੇ, ਚਾਹੇ ਕੋਈ ਮੰਗ ਲਵੇ 2200, 1000 ਰੁਪਏ 'ਚ ਹੈਵੀ ਸੂਟ 1000 ਰੁਪਏ 'ਚ ਲੈ ਜਾਓ। ਉਹ ਰੈੱਡ ਸੂਟ ਚੈੱਕ ਕਰ ਲਓ, ਚੱਕੋ 1000 'ਚ, 1000 'ਚ ਵਿਆਹ ਸ਼ਾਦੀ ਦਾਜ ਬਰੀ ਵਾਲਾ ਕੱਪੜਾ ਲੈ ਜਾਓ। ਜਿਹੜਾ ਬਾਜ਼ਾਰ 'ਚ ਆ ਕੇ ਤੁਸੀਂ 1 ਲੱਖ ਦਾ ਕੱਪੜਾ ਲੈਂਦੇ ਹੋ, ਗਰੰਟੀ ਦਿੰਨੇ ਆ ਤੁਹਾਨੂੰ ਅਸੀਂ ਦਵਾਂਗੇ 40,000 'ਚ। ਜਿਹੜਾ 50,000 ਦਾ ਕੱਪੜਾ, ਉਹ ਤੁਹਾਨੂੰ ਦਵਾਂਗੇ 18-20,000 'ਚ। ਇੰਨੇ ਵੱਡੇ ਫਾਇਦੇ ਕੱਢਤੇ ਤੁਹਾਡੇ ਲਈ 4 ਦਿਨ 13 ਜੁਲਾਈ ਤੋਂ ਪਹਿਲਾਂ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਤਾਂ ਮੈਂ ਕਹਿੰਦਾ ਰਿਕਾਰਡ ਤੋੜ ਦਿਆਂਗੇ, ਰਿਕਾਰਡ।
ਬਿਲਕੁਲ ਭਾਜੀ, ਆਹ ਜਾਮ ਕਾਟਨ ਦੇ ਸੂਟ ਜਿਹੜੇ ਰੈੱਡ ਕਲਰ ਹੈਂਡ ਵਰਕ ਦੇ 3-3000 ਦੇ ਮਿਲਦੇ 15-1500 'ਚ। ਆਹ ਚੱਕੋ ਲਗਜ਼ਰੀ, ਤੁਸੀਂ ਡੇਲੀ ਵੇਅਰ ਪਾਉਣ ਲੈਣੇ ਆ, ਤੁਸੀਂ ਟੀਚਰ ਹੋ, ਤੁਸੀਂ ਨਰਸ ਹੋ, ਤੁਸੀਂ ਜ਼ਬਰਦਸਤ ਡਿਜ਼ਾਈਨਿੰਗ ਲੈਣੀ ਹੈ ਤਾਂ ਆ ਜਾਓ Uncle Om ਬੁੱਟਰ ਰੋਡ Qadian. ਹੁਣ ਸਹਿਬਾ ਦੇ, ਰਾਮ ਟੈਕਸ ਦੇ, ਗੰਗਾ ਦੇ ਆਈਡੀਏ ਲੈ ਕੇ ਆ ਗਏ ਤੁਹਾਡੇ ਕੋਲ, ਡਿਜ਼ਾਈਨਰ ਪੀਸ ਲੈ ਕੇ ਆ ਗਏ ਆ 15-1500 'ਚ, 17-1700 ਰੁਪਏ ਦੇ ਵਿੱਚ ਲੈ ਜਾਓ ਤਗੜੇ ਤਗੜੇ ਬ੍ਰਾਂਡ। ਚੈਲੰਜ ਕਰਕੇ ਕਹਿੰਦੇ ਆ, ਕਿਸੇ ਨੇ ਤੁਹਾਨੂੰ ਆ ਸੂਟ 3000 ਤੋਂ ਘੱਟ ਨਹੀਂ ਜੇ ਦੇਣਾ, ਲੈ ਜਾਓ 2250 ਰੁਪਏ ਦਾ। ਮੈਂ ਕਹਿੰਦਾ ਲਗਜ਼ਰੀ ਰਾਮਟੈਕਸ। ਓਏ ਤੁਸੀਂ ਚੰਗਾ ਪਾਉਣਾ ਪਸੰਦ ਕਰਦੇ ਹੋ, ਫਿਰ ਲੁੱਟ ਕਾਹਤੋਂ ਕਰਾਉਂਦੇ ਹੋ? ਜੇ ਚੰਗਾ ਪਾਉਣਾ ਪਸੰਦ ਕਰਦੇ ਹੋ, ਰੇਟ ਜਾਇਜ਼ ਪਸੰਦ ਕਰਦੇ ਹੋ ਤਾਂ ਆ ਜਾਓ Uncle Om ਬੁੱਟਰ ਰੋਡ Qadian. ਚੈਲੰਜ ਕਰਕੇ ਕਹਿੰਦੇ ਆ, ਕਿਸੇ ਨੇ ਇਹ ਰੇਟ ਨਹੀਂ ਦੇਣੇ, ਕਿਸੇ ਨੇ ਤੁਹਾਨੂੰ ਆਹ ਕੁਆਲਿਟੀਆਂ ਨਹੀਂ ਦੇਣੀਆਂ, ਪਰ ਦੇਣੀਆਂ ਕਿੰਨੇ ਆ? Uncle Om ਬੁੱਟਰ ਰੋਡ Qadian.
ਉਹ ਦੇਖੋ ਜੀ, ਨਾ ਟਾਂਡਾ, ਨਾ ਦਸੂਹਾ, ਨਾ ਮੁਕੇਰੀਆਂ, ਆਇਓ Qadian ਚ Uncle Om ਤੇ ਵੈਰਾਈਟੀਆਂ ਲੈ ਕੇ ਆਏ ਆ ਤੁਹਾਡੇ ਲਈ ਬਥੇਰੀਆਂ, ਰੇਟ ਵੀ ਘੱਟ, ਚੀਜ਼ਾਂ ਵੀ ਵਧੀਆ। ਚਾਹੇ ਤੁਸੀਂ ਬਾਹਰ ਬੈਠੇ ਹੋ, ਚਾਹੇ ਤੁਸੀਂ ਅੰਦਰ ਬੈਠੇ ਹੋ, ਚਾਹੇ ਪੰਜਾਬ, ਹਰਿਆਣਾ, ਰਾਜਸਥਾਨ, ਇੱਕ ਵਾਰੀ ਵਿਜ਼ਿਟ ਕਰ ਲਓ ਤੁਸੀਂ। ਜਿਹੜੇ ਬਾਹਰ ਸਾਨੂੰ ਦੇਖ ਰਹੇ ਆ ਕੈਨੇਡਾ, ਅਮਰੀਕਾ, ਇੰਗਲੈਂਡ 'ਚ ਸਾਡੇ ਦਰਸ਼ਕ, ਉਹਨਾਂ ਨੂੰ ਵੀ ਕਹਿੰਦੇ ਆਪਣੇ ਰਿਸ਼ਤੇਦਾਰਾਂ ਨੂੰ ਇੱਥੇ ਭੇਜ ਦਿਓ, ਫਾਇਦੇ ਬਹੁਤ ਵੱਡੇ ਹੋ ਰਹੇ ਆ। ਆ ਚੀਜ਼ਾਂ ਵੀ ਨਵੀਆਂ ਨਵੀਆਂ, ਅਸੀਂ ਇਦਾਂ ਥੋੜੀ ਆ ਬਈ ਬਾਕੀ ਦੁਕਾਨਦਾਰਾਂ ਨੂੰ ਪੁਰਾਣਾ ਪੁਰਾਣਾ ਹੀ ਮਾਲ ਕੱਢੀ ਜਾਣਾ 2-2 ਸਾਲ ਵਾਲਾ। ਆ ਦੇਖੋ, ਨਵੇਂ ਨਵੇਂ ਪੀਸ ਲੈ ਕੇ ਆਏ ਆ, ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਏ ਆ, ਨਵੇਂ ਨਵੇਂ ਡਿਜ਼ਾਈਨ ਲੈ ਕੇ ਆਏ ਆ, ਦੁਪੱਟੇ ਵੀ ਨਾਲ ਪੂਰੇ ਟੌਪ ਦੇ ਲੈ ਕੇ ਆਏ ਆ। ਤੇ ਇਹ ਵੀ ਤੁਹਾਨੂੰ ਅਸੀਂ ਕੌਡੀਆਂ ਦੇ ਭਾਅ ਦੇ ਦੇਣੇ ਆ। 2500 ਰੁਪਏ ਦਾ ਸੂਟ ਦਵਾਂਗੇ ਵਾਈਟ ਰੰਗ ਵਾਲਾ। ਆਹ ਦੇਖੋ, ਬੀ ਸ਼ੇਪ ਬਣੀ ਹੋਈ ਆ। ਇੱਧਰ ਦੇਖੋ, ਕੱਪੜਾ ਵੀ ਬੜਾ ਸੋਹਣਾ। ਚਾਹੇ ਇਹਦਾ 5000 ਮੰਗ ਲਵੇ, ਚਾਹੇ ਕੋਈ 4000 ਮੰਗ ਲਵੇ, ਅਸੀਂ ਸਿਰਫ 2000 ਰੁਪਏ ਦਾ ਸੂਟ ਦੇਣਾ। 2000 ਰੁਪਏ ਚ ਸੂਟ ਚੱਕੋ, 2-2000 ਚ ਸੂਟ ਉਹ ਨਹੀਂ ਦੇਣੇ ਕਿਸੇ ਨੇ। ਮੈਂ ਬਾਰ-ਬਾਰ ਤੁਹਾਨੂੰ ਕਹੀ ਜਾਂਦਾ, ਪਹੁੰਚਾਂ ਦੇ ਵੀ ਕੰਮ, ਬਾਹਾਂ ਤੇ ਵੀ ਕੰਮ, ਗਲੇ ਤੇ ਵੀ ਕੰਮ, ਘੇਰੇ ਤੇ ਵੀ ਕੰਮ, ਕੌਡੀਆਂ ਦੇ ਭਾਅ ਰਿਕਾਰਡ ਤੋੜ ਦਿੱਤੇ ਆ। ਵੈਡਿੰਗ ਸੂਟ ਲੈ ਜਾਓ, ਸਾਰਿਆਂ ਦੇ ਵੱਡੇ ਫਾਇਦੇ। Uncle Om ਬੁੱਟਰ ਰੋਡ Qadian, 4 ਦਿਨ ਦੀ ਬਹੁਤ ਵੱਡੀ ਸੇਲ ਆ, ਇਹਨਾਂ ਵਿੱਚ ਆ ਜਾਓ। ਰੱਖੜੀ ਦੇ ਉੱਤੇ ਵੱਡੇ ਫਾਇਦੇ। ਤੁਸੀਂ ਆਪਣੀਆਂ ਭੈਣਾਂ ਨੂੰ ਗਿਫਟ ਦੇਣੇ ਆ, ਭੂਆ ਨੂੰ ਗਿਫਟ ਦੇਣੇ ਆ, ਮਾਸੀਆਂ, ਤਾਈਆਂ, ਚਾਚੀਆਂ ਨੂੰ ਗਿਫਟ ਦੇਣੇ ਆ, ਆ ਕੇ ਲੈ ਜਾਓ ਇਦਾਂ ਦੇ ਭਾਰੇ ਭਾਰੇ ਸੂਟ। ਚਾਹੇ ਕੋਈ ਇਹਦਾ 12-12,000 ਮੰਗਦਾ ਹੋਵੇ, ਚਾਹੇ ਕੋਈ ਮੰਗਦਾ ਹੋਵੇ 15,000। ਆ ਚੱਕੋ, 2750 ਰੁਪਏ ਦਾ ਸੂਟ ਦੇ ਰਹੇ ਆ, ਕੱਲੇ ਕੱਲੇ ਸੂਟ ਤੇ ਰੇਟ ਵੀ ਲਿਖ ਲਿਖ ਕੇ ਲਾਤਾ।
ਬਿਲਕੁਲ ਜੀ, ਕਹਿੰਦੇ ਦਾਜਵਰੀ ਦੀ ਗੱਲ ਹੋਵੇ ਤਾਂ ਫੁਲਕਾਰੀ ਦੀ ਗੱਲ ਹੋਵੇ, ਕਦੇ ਨਹੀਂ ਹੋ ਸਕਦਾ ਫੁਲਕਾਰੀ ਦੀ ਗੱਲ ਨਾ ਹੋਵੇ, ਇਹ ਕਦੇ ਨਹੀਂ ਹੋ ਸਕਦਾ। ਚੱਕੋ ਜੀ, ਫੁਲਕਾਰੀ ਡਿਜ਼ਾਈਨਰ ਲੈ ਕੇ ਆ ਗਏ ਤੁਹਾਡੇ ਵਾਸਤੇ, ਲਗਜ਼ਰੀ ਡਿਜ਼ਾਈਨ ਫੁਲਕਾਰੀ 'ਚ ਰੈੱਡ, ਮਹਿਰੂਨ, ਮਜੈਂਟਾ, 500 ਰੁਪਏ ਤੋਂ ਲੈ ਕੇ 3000 ਰੁਪਏ ਤੱਕ ਘੁੰਗਰੂਆਂ ਵਾਲੀ ਫੁਲਕਾਰੀ ਆ ਗਈ ਆ। ਚੈੱਕ ਕਰੋ ਪੀਸ, ਇੱਕ ਤੋਂ ਇੱਕ, ਟੌਪ ਤੋਂ ਟੌਪ ਲਗਜ਼ਰੀ ਆ ਘੁੰਗਰੂਆਂ ਵਾਲੀਆਂ ਫੁਲਕਾਰੀਆਂ ਆ ਗਈਆਂ। ਆਜੋ Uncle Om ਬੁੱਟਰ ਰੋਡ Qadian, ਆਜੋ ਹੁਣ।
ਦੇਖੋ ਜੀ, ਭੈਣਾਂ ਦੇ ਫਾਇਦੇ ਕਰਦੇ, ਭਰਾਵਾਂ ਦੇ ਫਾਇਦੇ ਵੀ ਕਰਾਂਗੇ। ਬਾਜ਼ਾਰ 'ਚ ਆ ਕੇ ਜਿਹੜਾ ਤੁਸੀਂ 2 ਪੀਸ ਕੋਟ ਪੈਂਟ 10-10 ਹਜ਼ਾਰ ਦਾ ਲੈਂਦੇ ਹੋ, ਸਾਡੇ ਕੋਲੋਂ ਸਿਰਫ 2995 'ਚ ਲੈ ਜਾਓ, ਸਿਲਾਈ ਕਰਕੇ ਦਵਾਂਗੇ। ਚੈਲੰਜ ਆ ਜੇ ਕੋਈ ਇਹ ਰੇਟ ਦੇ ਜਾਵੇ ਤੁਹਾਨੂੰ। ਜਿਹੜਾ 3 ਪੀਸ ਕੋਟ ਪੈਂਟ 15-15 ਹਜ਼ਾਰ ਰੁਪਇਆ ਖਰਚ ਦਿਓ ਬਾਜ਼ਾਰ 'ਚ ਆ ਕੇ, ਸਾਡੇ ਕੋਲੋਂ 3760 'ਚ ਲੈ ਜਾਓ, ਸਿਲਾਈ ਕਰਕੇ, ਰੰਗ ਜਿੱਦਾਂ ਦਾ ਮਰਜ਼ੀ ਲੈ ਜਾਓ। ਬਾਸਕਟਾਂ ਲੈਣੀਆਂ ਤੁਸੀਂ, ਕੁੜਤੇ ਪਜਾਮੇ ਲੈਣੇ ਆ, ਉਹ ਇਦਾਂ ਦੇ ਕੁੜਤੇ ਪਜਾਮੇ ਜਿਹੜੇ ਸਿਲਾਈ ਕਰਕੇ ਤੁਸੀਂ 35-3500 'ਚ ਲੈਂਦੇ ਹੋ, ਅਸੀਂ ਤੁਹਾਨੂੰ 1200 'ਚ ਸਿਲਾਈ ਕਰਕੇ ਦੇ ਦਿਆਂਗੇ। ਜੇ ਇਕੱਲਾ ਕੱਪੜਾ ਲੈਣਾ ਤਾਂ 700 ਰੁਪਏ ਦਾ ਕੁੜਤਾ ਪਜਾਮਾ। ਤੁਸੀਂ ਸ਼ੇਰਵਾਨੀਆਂ ਲੈਣੀਆਂ, ਜਿਹੜੀ ਕੋਈ ਬਾਜ਼ਾਰ 'ਚ 18-20 ਹਜ਼ਾਰ ਤੋਂ ਘੱਟ ਕੋਈ ਦੁਕਾਨਦਾਰ ਗੱਲ ਨਹੀਂ ਕਰਦਾ, ਅਸੀਂ 6500 7000 'ਚ ਤੁਹਾਨੂੰ ਸ਼ੇਰਵਾਨੀ ਸਿਲਾਈ ਕਰਕੇ ਦੇ ਦਿਆਂਗੇ।
ਬਿਲਕੁਲ ਭਾਜੀ, ਤੁਸੀਂ ਗੱਲ ਕਰੋ ਜੇ ਲਹਿੰਗਿਆਂ ਦੀ, ਸ਼ਰਾਰਿਆਂ ਦੀ, ਗਾਉਣ ਦੀ, ਹੈਵੀ ਹੈਵੀ, ਚੰਡੀਗੜ੍ਹ, ਮੋਹਾਲੀ, ਦਿੱਲੀ ਹੁਣ ਜਾਣ ਦੀ ਲੋੜ ਨਹੀਂ। ਆਹ ਚੈੱਕ ਕਰੋ ਜੀ ਕਿੰਨੀ ਹੈਵੀ ਡਰੈਸ ਹੈ, ਚਾਹੇ ਤੁਸੀਂ ਲੌਂਗ ਦੇ ਵਿੱਚ ਲੈਣੀ ਹੈ, ਚਾਹੇ ਤੁਸੀਂ ਸ਼ਰਾਰਾ ਗਰਾਰਾ ਲੈਣਾ, ਕਿੰਨਾ ਹੈਵੀ ਵਰਕ ਕੀਤਾ ਹੋਇਆ ਲੈਣਾ, ਜਾਂ ਤੁਸੀਂ ਨਵੇਂ ਸਟਾਈਲ ਡਿਜ਼ਾਈਨਰ ਪੀਸ ਲੈਣੇ ਆ ਜਾਗੋ ਪਾਰਟੀਆਂ ਵਾਸਤੇ, ਤੇ ਜਾਂ ਤੁਸੀਂ ਲੈਣੇ ਆ ਲਗਜ਼ਰੀ ਸ਼ਿਮਰ ਦੇ ਏ ਕਲਾਸ ਪੀਸ ਜਿਹੜੇ 15 15 20 20 ਹਜ਼ਾਰ ਦੇ 5 5 ਹਜ਼ਾਰ ਚ ਲੈ ਜਾਓ।
ਦੇਖੋ ਜੀ, ਸਾਡੇ ਕੋਲ ਪੱਗਾਂ ਦੇ ਵਿੱਚ ਸਭ ਤੋਂ ਵੱਡਾ ਬ੍ਰਾਂਡ ਆ Uncle Om ਬੁੱਟਰ ਰੋਡ Qadian ਦੇ, ਜਿੱਥੇ 550 ਤੋਂ ਵੱਧ ਪੱਗਾਂ 'ਚ ਰੰਗ ਮਿਲਣੇ ਆ। ਰੰਗ ਫੇਟ ਹੋ ਜਾਵੇ, 3 ਮਹੀਨੇ 'ਚ ਬਦਲ ਕੇ ਨਵੀਂ ਲੈ ਜਾਓ, ਗਾਰੰਟੀ ਦਿੰਨੇ ਆ। ਪੱਗਾਂ ਦੇ ਨਾਲ ਮੈਚ ਕਰਕੇ ਤੁਸੀਂ ਟਾਈਆਂ ਲੈ ਕੇ ਜਾਣੀਆਂ, ਟਾਈਆਂ ਵੀ ਲੈ ਕੇ ਜਾ ਸਕਦੇ। ਦੇਖੋ, ਪੂਰੀ ਠੋਕ ਪੈਕਿੰਗ ਕਰਕੇ ਦਵਾਂਗੇ, ਜਿਹਦਾ ਪ੍ਰਭਾਵ ਵੀ ਪੈਂਦਾ। ਰੰਗ ਬਹੁਤ ਆ, ਰੂਬੀਆ ਲੈ ਜਾਓ, ਫੁੱਲ ਵੈਲ ਲੈ ਜਾਓ, ਚਾਹੇ ਤੁਸੀਂ ਡਾਰਕ ਲਾਈਟ ਲੈ ਜਾਓ, ਦਵਾਂਗੇ। ਆਹ ਦੇਖੋ, ਜਿਹੜੇ 10 10 20 20 15 15 12 12 ਹਜ਼ਾਰ ਦੇ ਸੂਟ ਆ, ਇਹ 'ਚ ਹੀ ਫਾਇਦੇ ਕਰਾਂਗੇ।
ਬਿਲਕੁਲ ਭਾਜੀ, ਚਾਹੇ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਵਾਲਿਆਂ ਦਾ ਵੱਡਾ ਫਾਇਦਾ ਕਰਨਾ ਆ, ਜਿਹੜਾ 10-10 ਹਜ਼ਾਰ ਵਾਲਾ ਸੂਟ ਦੇਣਾ ਤੁਹਾਨੂੰ ਸਿਰਫ 5000 ਰੁਪਏ ਦੇ ਵਿੱਚ। ਡਿਜ਼ਾਈਨਰ ਪੀਸ ਚੈੱਕ ਕਰੋ। ਕੈਨੇਡਾ ਵਾਲੇ ਕਹਿੰਦੇ ਆ ਪੈਸੇ ਦੀ ਪਰਵਾਹ ਨਹੀਂ ਜੇ ਹੈਗੀ, ਡਿਜ਼ਾਈਨ ਟੌਪ ਦੇ ਦਿਓ, ਕੁਆਲਿਟੀ ਵਧੀਆ ਦੇ ਦਿਓ, ਵਰਕ ਨਵਾਂ ਦੇ ਦਿਓ। ਲਓ ਜੀ, ਆ ਗਿਆ Uncle Om ਬੁੱਟਰ ਰੋਡ Qadian ਵਾਲਾ ਆ ਗਿਆ, ਕਹਿੰਦਾ ਨਜ਼ਾਰੇ ਲਿਆ ਦੇਣੇ ਆ, ਭੈਣਾਂ, ਭਰਜਾਈਆਂ, ਚਾਚੀਆਂ, ਤਾਈਆਂ, ਮਾਮੀਆਂ, ਨਾਨੀਆਂ ਖੁਸ਼ ਕਰ ਦੇਣੀਆਂ ਐਤਕੀਂ ਭਾਜੀ।
ਦੇਖੋ ਜੀ, ਵੈਸੇ ਵੀ ਜਿਹੜੇ ਹੈ ਨਾ ਤਗੜੇ ਪਰਿਵਾਰ ਆ, ਚਾਹੇ ਸਧਾਰਨ ਪਰਿਵਾਰ ਆ, ਹਰੇਕ ਨੂੰ ਹੁੰਦਾ ਵੀ ਸਾਡੀ ਧੀ ਦਾ ਵਿਆਹ ਆ, ਕੱਪੜਾ ਚੰਗਾ ਪਾਇਆ ਹੋਵੇ। ਉਹ ਜਦੋਂ ਸਹੁਰਿਆਂ 'ਚ ਜਾਣਾ, ਪਤਾ ਲੱਗੇ ਵੀ ਕਿਸੇ ਸਰਦਾਰ ਦੀ ਧੀ ਘਰ ਆਈ ਆ।
ਉਹ ਕਹਿੰਦੇ ਖਾਈਏ ਮਨ ਭਾਉਂਦਾ ਪਰ ਪਾਈਏ ਜੱਗ ਭਾਉਂਦਾ। ਉਹ 11 11 ਸੂਟ ਬਣਾ ਕੇ ਲੈ ਜਾਓ ਦਾਜ ਵੀਰੋ, ਜਦੋਂ ਸਾਡੀ ਧੀ ਸੂਟ ਪਾ ਕੇ ਆਪਣੇ ਸਹੁਰੇ ਘਰ ਜਾਊਗੀ, ਪਤਾ ਲੱਗੂਗਾ ਬਈ ਵਾਹ ਵੀ ਇਹਦਾ ਕਿਸੇ ਪਿਓ ਦੀ ਲਾਡਲੀ ਆਈ ਹੈ ਸਾਡੇ ਘਰ, ਇਹਦਾ ਕਿਸੇ ਮਾਂ ਦੀ ਦਿਲ ਦਾ ਟੁਕੜਾ ਆਇਆ ਸਾਡੇ ਘਰ। ਮਤਲਬ ਟੌਰ ਪੂਰੀ ਕੱਢਾਂਗੇ ਤੁਹਾਡੀ, ਚਾਹੇ ਆਪਣੀਆਂ ਤੁਸੀਂ ਭੈਣਾਂ ਭਰਜਾਈਆਂ ਤੋਂ ਦੇਣੇ ਦੇਣੇ ਆ, ਦਾਦੀਆਂ ਨਾਨੀਆਂ ਲਈ, ਬਜ਼ੁਰਗਾਂ ਵਾਲੀਆਂ ਚੀਜ਼ਾਂ ਵੀ ਸਾਡੇ ਕੋਲ ਬਹੁਤ ਵਧੀਆ। ਆਹ ਦੇਖੋ, ਮੈਂ ਚੈਲੰਜ ਕਰਦਾ ਜੇ ਤੁਹਾਨੂੰ ਇਦਾਂ ਦੇ ਡਿਜ਼ਾਈਨ ਹੋਰ ਕਿਤੋਂ ਮਿਲ ਜਾਣ। ਅਸੀਂ ਲੇਟੈਸਟ ਚੀਜ਼ਾਂ ਲੈ ਕੇ ਆਉਂਦੇ ਆ, ਹਰ ਹਫਤੇ ਹਫਤੇ ਆਉਂਦਾ ਮਾਲ, ਹਰ ਹਫਤੇ ਹਫਤੇ ਤੁਹਾਨੂੰ ਅਸੀਂ ਦੇ ਦਿੰਨੇ ਆ। ਇਸ ਕਰਕੇ ਕਹਿੰਦੇ ਆ ਆ ਜਾਓ। ਇਹ ਦੇਖੋ ਜੀ, ਸਿਰਫ 4000 ਰੁਪਏ ਦਾ ਸੂਟ ਆ, 4000 ਰੁਪਏ ਦਾ ਸੂਟ ਆ। ਇਹ ਬਾਰ-ਬਾਰ ਕਹਿ ਰਿਹਾ, ਕਿਸੇ ਨੇ ਦੇਣਾ ਨਹੀਂ ਇੰਨੇ ਦੇ ਵਿੱਚ ਤੁਹਾਨੂੰ।
ਬਿਲਕੁਲ ਭਾਜੀ, ਦੇਖੋ Uncle Om ਬੁੱਟਰ ਰੋਡ Qadian ਵਾਲੇ ਦੀ ਪਰਚੇਜਿੰਗ ਇਦਾਂ ਦੀ ਆ, ਕਹਿੰਦਾ ਕੋਇਲੇ ਦੀ ਖਾਣ ਚੋਂ ਹੀਰੇ ਕੱਢ ਲੈਂਦੇ ਆ। ਇਹ ਤੁਹਾਡੇ ਵਾਸਤੇ ਪੀਸ ਲੈ ਕੇ ਆਂਦੇ ਇਸ ਵਾਰ ਨਵੇਂ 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 ਸ਼ਗੂਫੇ ਲੈ ਕੇ ਆਂਦੇ ਆ, ਚਾਹੇ ਪਾਕਿਸਤਾਨੀ ਪੀਸ ਹੈ, ਚਾਹੇ ਮੋਰਾਂ ਵਾਲੇ ਪੀਸ ਹੈ। ਇਹ ਬਾਜ਼ਾਰਾਂ ਦੇ ਵਿੱਚ 20-20 ਹਜ਼ਾਰ ਦਾ ਸੂਟ ਵਿਕਦਾ ਹੈ ਭਾਜੀ।
ਪਰ ਸਾਡਾ ਰੇਟ 20,000 ਨਹੀਂ ਹੈਗਾ, ਅਸੀਂ ਰੇਟ ਲਿਖ ਲਿਖ ਕੇ ਲਾਤੇ ਆ। ਸਾਡਾ ਰੇਟ 5750। ਆਹ ਦੇਖੋ, Uncle Om ਦੇ ਸਟੋਰ ਤੇ ਆਉਣਾ, 20,000 ਵਾਲਾ ਸੂਟ 5750 ਚ ਲੈ ਜਾਓ ਤੁਸੀਂ।
ਆ ਚੱਕੋ ਜੀ, ਦੇਖੋ ਮੁੰਡੇ ਦੀ ਦਾਦੀ, ਕੁੜੀ ਦੀ ਦਾਦੀ, ਮੁੰਡੇ ਦੀ ਨਾਨੀ, ਕੁੜੀ ਦੀ ਨਾਨੀ, ਉਹਨੂੰ ਵੀ ਸ਼ਿਮਰ ਦਾ ਸੂਟ ਦੇਣਾ ਏ ਕਲਾਸ ਲਗਜ਼ਰੀ। ਦੇਖੋ ਟੌਰਾ ਸਾਰਿਆਂ ਦੀ ਕੱਢਣੀਆਂ ਵਾ। ਮੈਂ ਕਹਿੰਦਾ ਜਦੋਂ ਆ ਸੂਟ ਜਾਣੇ ਆ ਨਾ, ਉਹਨਾਂ ਨੇ ਕਹਿਣਾ ਕਿਆ ਬਾਤਾਂ, ਕਿਆ ਬਾਤਾਂ, ਕਿਆ ਬਾਤਾਂ।
ਆਹ ਦੇਖੋ, ਲੱਦਿਆ ਪਿਆ ਸੂਟ, ਜਿੱਦਾਂ ਟਰਾਲੀ ਗੰਨਿਆਂ ਨਾਲ ਲੱਦੀ ਹੁੰਦੀ ਆ। ਸੂਟ ਬਾਅਦ 'ਚ ਦਿਖਾਉਣੇ ਆ, ਦੁਪੱਟਾ ਚੈੱਕ ਕਰ ਲਓ, ਭੁੱਖ ਲੈ ਜੂਗੀ। ਉੱਪਰੋਂ ਲੈ ਕੇ ਹੇਠਾਂ ਤੱਕ ਠਾ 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 ਹੋਈ ਪਈ ਆ ਬਈ ਸੂਟ ਦੀ। ਆਹ ਦੇਖੋ ਹੁਣ ਸੂਟ, ਘੇਰਾ ਦੇਖੋ, ਫਰੰਟ ਦੇਖੋ, ਬਾਹਾਂ ਤੇ ਵੀ ਦੇਖੋ ਕਿੱਡਾ ਜ਼ਬਰਦਸਤ ਕੰਮ ਆ। ਰੰਗ ਇਹਦੇ ਵਿੱਚ ਬਹੁਤ ਸਾਰਾ, ਜਾਲ ਹੀ ਬਣਾਤਾ, ਜਾਲ ਹੀ ਆ ਤਾਂ ਇਹ ਵੀ। ਚਾਹੇ ਇਹਦਾ ਕੋਈ ਮੰਗੇ 20,000, ਚਾਹੇ ਕੋਈ ਮੰਗੇ 25,000। ਜਾਂ ਤੁਸੀਂ ਇੱਥੇ ਆਉਂਦੇ ਹੋ, ਤੁਹਾਡੇ ਕੱਪੜੇ ਲੀੜੇ ਦੇਖ ਕੇ ਸੇਲਜ਼ਮੈਨ ਰੇਟ ਵੱਧ ਘੱਟ ਕਰ ਲੈਂਦੇ ਆ, ਪਰ ਇੱਥੇ ਜਾਂ ਤੁਸੀਂ ਆਉਂਦੇ ਹੋ, ਇੱਥੇ ਇਦਾਂ ਦੀ ਕੋਈ ਗੱਲ ਨਹੀਂ। ਚਾਹੇ ਤੁਸੀਂ ਬਜ਼ੁਰਗ ਹੋ, ਚਾਹੇ ਤੁਸੀਂ ਨਿਆਣੇ ਸਿਆਣੇ ਹੋ, ਚਾਹੇ ਤੁਸੀਂ ਚੱਪਲਾਂ ਪਾ ਕੇ ਆਏ ਹੋ, ਚਾਹੇ ਤੁਸੀਂ ਲੱਖ ਰੁਪਏ ਦੇ ਜੁੱਤੀ ਪਾ ਕੇ ਆਏ ਹੋ, ਰੇਟ ਇੱਕੋ ਹੀ ਰਹਿਣਾ, ਕਿਉਂਕਿ ਸਾਡੇ ਸੂਟਾਂ ਦੇ ਉੱਤੇ ਰੇਟ ਲਿਖ ਕੇ ਲਾਇਆ। ਇੱਥੇ ਮੱਥਾ ਦੇਖ ਕੇ ਟਿੱਕਾ ਨਹੀਂ ਲੱਗਦਾ, ਇੱਥੇ ਲੋਕਾਂ ਦੇ ਫਾਇਦੇ ਹੁੰਦੇ ਤਾਂ ਲੋਕ ਦੂਰੋਂ ਦੂਰੋਂ ਇੱਥੇ ਆ ਰਹੇ ਆ। ਬਟਾਲੇ ਤੋਂ ਲੋਕੀ ਆ ਰਹੇ ਆ, ਅੰਮ੍ਰਿਤਸਰ ਸਾਹਿਬ ਤੋਂ ਲੋਕੀ ਆ ਰਹੇ ਆ, ਟਾਂਡਾ, ਦਸੂਹਾ, ਮੁਕੇਰੀਆਂ ਇਹ ਤਾਂ ਆ ਰਿਹਾ, ਮਾਝਾ ਦਾ ਚਲੋ ਸਾਰਾ ਆ ਰਿਹਾ, ਮਾਲਵੇ ਦੁਆਬੇ ਤੋਂ ਵੀ ਲੋਕੀ ਐਵੇਂ ਨਹੀਂ ਆਉਂਦੇ। ਇਹ ਚਾਰੇ ਹੀ ਪਾਸੇ ਗੱਲਾਂ ਹੁੰਦੀਆਂ Uncle Om ਦੀਆਂ, ਤਾਂ ਆਉਂਦੇ ਆ। ਆਹ ਦੇਖੋ, ਹਰ ਇੱਕ ਤਰ੍ਹਾਂ ਦੀਆਂ ਚੀਜ਼ਾਂ, ਟੌਪ ਦੀਆਂ ਚੀਜ਼ਾਂ ਮਿਲਣੀਆਂ Uncle Om ਬੁੱਟਰ ਰੋਡ Qadian ਦੇ।
ਲਓ ਭਾਜੀ, ਚੀਜ਼ਾਂ ਤੇ ਮਿਲਣੀਆਂ, ਪਰ ਮਿਲਣੀਆਂ ਮਿਲਣੀਆਂ ਹੋਣੀਆਂ ਕੰਬਲਾਂ ਦੇ ਨਾਲ, ਤੇ ਉਹ ਵੀ ਬ੍ਰਾਂਡਡ ਕੰਬਲਾਂ ਦੇ ਨਾਲ। ਇਹ ਮੌਂਟੀ ਕਾਰਲੋ ਦਾ ਕੰਬਲ ਹੈ। ਕੰਬਲ ਦੇਖ ਕੇ, ਬ੍ਰਾਂਡ ਦੇਖ ਕੇ ਤੁਸੀਂ ਸੋਚਦੇ ਹੋਣੇ 3000, 3500, 2500 ਦਾ, ਪਰ ਨਾ, ਇਹ ਸਿਰਫ ਤੁਹਾਨੂੰ ਮਿਲਣਾ 1000 ਰੁਪਏ ਦਾ। ਮੌਂਟੀ ਕਾਰਲੋ ਦਾ ਬ੍ਰਾਂਡਡ ਕੰਬਲ ਲੈ ਕੇ ਆ ਗਿਆ। ਸਾਈਜ਼ ਚੈੱਕ ਕਰ ਲਓ। ਜਦੋਂ ਮਿਲਣੀਆਂ ਕਰਕੇ, ਚਾਹੇ ਮਾਮੇ ਦੀ ਮਿਲਣੀ, ਚਾਹੇ ਨਾਨੇ ਦੀ ਮਿਲਣੀ ਹੈ, ਚਾਹੇ ਭੈਣ ਦੀ ਮਿਲਣੀ ਹੈ, ਚਾਹੇ ਭਰਜਾਈ ਦੀ ਮਿਲਣੀ ਆ, ਜਦੋਂ ਮੌਂਟੀ ਕਾਰਲੋ ਦੇ ਬ੍ਰਾਂਡਡ ਕੰਬਲ ਘਰੇ ਜਾਣੇ ਆ ਤੇ ਸਾਰਿਆਂ ਨੇ ਕਹਿਣਾ ਵੀ ਵਿਆਹ ਤੇ ਕਿਆ ਬਾਤ ਹੈ ਸੀਗਾ ਤੇ ਮਿਲਣੀ ਨੇ ਦਿਲ ਖੁਸ਼ ਕਰਤਾ।
ਦੇਖੋ ਜੀ, 25 25, 27 2700 ਵਾਲੇ ਕੰਬਲ ਵੀ 1000 1000, 12 1200 ਚ ਕਰਤੇ, ਉਹ ਵੀ ਬ੍ਰਾਂਡਡ। ਡਬਲ ਬੈੱਡ ਦਾ ਕੰਬਲ, ਸਿੰਗਲ ਬੈੱਡ ਦਾ ਕੰਬਲ ਸਾਰੇ ਮਿਲ ਜੂਗੇ। ਪੈਕਿੰਗ ਬੜੀ ਜ਼ਬਰਦਸਤ ਆ। ਛੇਤੀ ਪਹੁੰਚੋ Uncle Om, ਬੁੱਟਰ ਰੋਡ Qadian. ਨੰਬਰ ਸਕਰੀਨ ਤੇ ਹੈਗਾ। ਕੋਈ ਵੀ ਸਵਾਲ ਆ, ਕੋਈ ਗੱਲ ਕਰਨੀ ਆ ਤੇ ਤੁਸੀਂ ਇੱਥੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.